ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਸੋ ਕੁਆਲਿਟੀ ਵਾਲੀ ਚੰਗੀ ਆਪਾਂ ਸਕੀਨ ਤੁਹਾਨੂੰ ਝੋਟੀ ਦਿਖਾਉਣੀ ਆ ਤੇ ਬਾਕੀ ਵੀਰ ਦਾ ਹੋਰ ਮਾਲ ਦੇਖੋ, ਚੰਗੇ ਟੌਪ ਕਲਾਸ ਦੇ ਨਗੀਨੇ। ਸਮਰਾ ਡੇਅਰੀ ਫਾਰਮ ਆਪਾਂ ਇੱਥੋਂ ਵੀਡੀਓ ਕਵਰ ਕਰਦੇ ਪਏ ਆ। ਵੀਰ ਵਪਾਰ ਕਰਦਾ ਤੇ ਨਾਲ ਬਰੀਡ ਤੇ ਕੰਮ ਕਰਦਾ, ਵਪਾਰ ਕਰਦਾ ਛਾਣਵੇਂ ਪੁੱਛਦਾ, ਸਿਲੈਕਟਡ ਪੀਸ ਆਉਂਦੇ ਹੈਗੇ। ਸੋ ਅੱਜ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਮਨਦੀਪ ਸਿੰਘ ਬਾਈ, ਪਿੰਡ ਬਜੀਤ ਕੇ ਕਲਾਂ, ਜ਼ਿਲ੍ਹਾ ਬਰਨਾਲਾ ਬਾਈ।
ਤੇ ਮੋਬਾਈਲ ਨੰਬਰ ਆਪਣਾ ਜੀ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਬਾਈ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ।
ਇਕਤਾਲੀ ਚਾਰ, ਹਾਂਜੀ ਵੀਰੇ, ਹਾਂਜੀ।
ਤੇ ਅੱਜ ਆਪਾਂ ਨਾਗ ਇੱਕੋ ਹੀ ਦਿਖਾਵਾਂਗੇ।
ਪ੍ਰਿਤਪਾਲ ਬਾਈ ਅੱਜ ਇੱਕ ਹੀ ਆ, ਪਰ ਹੈ ਸੋ ਕੁਆਲਿਟੀ।
ਠੀਕ ਆ ਵੀ ਸਿਲੈਕਟਡ ਪੀਸ ਹੀ ਲਿਆਉਂਦੇ ਆਪਾਂ।
ਬਿਲਕੁਲ, ਹਾਂਜੀ ਹਾਂਜੀ ਬਾਈ।
ਠੀਕ ਹੈ, ਜਿਹੜੀ ਇਹ ਝੋਟੀ ਇਹਦਾ ਬਾਇਓਡਾਟਾ ਕੀ ਹੈ, ਕਿਹੜਾ ਸੂਆ ਸੂੰਦੀ ਹੈ, ਕੀ ਗੱਲਬਾਤ ਆ?
ਇਹ ਬਾਈ ਦੋ ਦੰਦ ਹੈ ਹਲੇ।
ਪਹਿਲਾ ਸੂਣੀ ਆ,
ਹਾਂ, ਇਹਦੇ ਮੰਨ ਲਓ ਅੱਜ ਸੱਠ ਦਿਨ ਰਹਿ ਗਏ ਪੂਰੇ, ਪੂਰੇ ਦੋ ਮਹੀਨੇ ਰਹਿ ਗਏ ਸੂਣ ਦੇ ਦਿਨ ਪੂਰੇ ਹੋਣ ਚ ਬਾਈ।
ਪੂਰੇ ਦੋ ਮਹੀਨੇ ਬਾਕੀ ਪਏ ਆ। ਠੀਕ ਹੈ, ਕਿਹੜੇ ਸੀਮਨ ਦੀ ਆਪਾਂ, ਕਿਹੜਾ ਲੱਗਿਆ ਕੁਝ ਪਿਛੋਕੜ ਇਹਦਾ?
ਇਹ ਦੇਖੋ ਵੀਰੇ, ਆਪਾਂ ਪ੍ਰਿਤਪਾਲ ਜਮਾ ਐ ਇੱਕ ਠੋਕ ਕੇ ਤਾਂ ਕਹਿੰਦੇ ਨਹੀਂ ਆਪਾਂ ਵੀ ਲੈ ਕੇ ਆਏ ਉਧਰੋਂ, ਆਪਾਂ ਨੂੰ ਅਰਜਨ ਕੁੰਗੜ ਦੀ ਕਹਿ ਕੇ ਦਿੱਤੀ ਹੈ ਇਹ।
ਠੀਕ ਹੈ ਠੀਕ ਹੈ
ਤੇ ਜਾਣੀ ਦੀ ਆਪਾਂ ਗੱਲ ਵੀ ਕਰਾ ਦਾਂਗੇ, ਜੇ ਕਿਸੇ ਨਾਲ ਆਪਣੀ ਸੌਦਾ ਹੁੰਦਾਗਾ ਨਾ, ਡੀਲ ਹੁੰਦੀ ਹੈ, ਆਪਾਂ ਗੱਲ ਵੀ ਕਰਾ ਦਾਂਗੇ।
ਠੀਕ ਹੈ।
ਅਰਜਨ ਕੁੰਗੜ ਦੀ ਕਹਿ ਕੇ ਦਿੱਤੀ ਹੈ ਆਪਾਂ ਨੂੰ। ਇਹ ਸਰਕਾਰੀ ਸੀਮਨ ਇਹਦੇ ਜਿਹੜਾ ਲੱਗਿਆ ਹੋਇਆ, ਸਰਕਾਰੀ ਸੀਮਨ ਤੋਂ ਬੱਬਾ।
ਸਰਕਾਰੀ ਐਚ ਐਲ ਡੀ ਦਾ ਲੱਗਿਆ ਵਾ ਸੀਮਨ।
ਹਾਂਜੀ ਬਾਈ, ਹਾਂਜੀ।
ਕੋਈ ਰਿਕਾਰਡ ਵਗੈਰਾ ਮਾਂ ਦਾ ਕੁਝ ਪਤਾ ਹੋਵੇ?
ਇਹ ਇਹਦੀ ਜਿਹੜੀ ਮਾਂ ਵੀਰੇ, ਉਹ ਵੀ ਆਪਾਂ ਵੀਡੀਓ ਹੈਗੀ ਆਪਣੇ ਕੋਲੇ, ਅਠਾਰਾਂ ਪਲੱਸ ਹੀ ਆ ਉਹਦੇ ਥੱਲੇ ਵੀ ਦੁੱਧ।
ਇਹਦੀ ਮਾਂ?
ਹਾਂਜੀ, ਪੀਕ ਤੇ ਜਾਂਦੀ ਅਠਾਰਾਂ ਪਲੱਸ ਆ, ਹੁਣ ਚੌਥੇ ਸੂਏ ਸੂਈ ਹੋਈ।
ਠੀਕ ਹੈ, ਟੇਲ ਇਹਦੀ ਜਮਾ ਛੋਟੀ ਹੋਈ ਐਡੀ।
ਹਾਂ, ਜੈਡ ਬਲੈਕ ਆ ਵੀਰੇ, ਬਿਲਕੁਲ ਨਹੀਂ ਟੁੱਟੀ ਵੀ ਪ੍ਰਿਤਪਾਲ, ਜਮਾ ਜੈਡ ਬਲੈਕ ਆ, ਇੱਕ ਵੀ ਵਾਲ ਨਹੀਂ ਵਾਈਟ ਹੈਗਾ, ਦੇਖੋ ਜਮਾ ਜੈਡ ਬਲੈਕ ਆ।
ਠੀਕ ਹੈ, ਸੋ ਵੀ ਦੇਖਣ ਨੂੰ ਪੂਛਾਂ ਐ ਲੱਗਦਾ ਜਿਵੇਂ ਟੁੱਟੀ ਹੋਈ, ਪਰ ਪਿਓਰ ਮੋਹਰਾ ਹਨਾ ਜਮਾ।
ਹਾਂ, ਜਮਾ ਜੈਡ ਬਲੈਕ ਆ ਬਾਈ। ਇੱਕ ਗੱਲ ਹੋਰ ਪ੍ਰਿਤਪਾਲ, ਦੋ ਦੰਦ ਆ ਮੂੰਹੋਂ ਇਹ ਹੁਣ, ਠੀਕ ਆ ਨਾ, ਦੋ ਦੰਦ ਹੀ ਸੂ ਪੈਣਾ ਇਹਨੇ ਤੇ।
ਠੀਕ ਹੈ, ਜਿਵੇਂ ਕਹਿੰਦੇ ਆ ਪੂਸ ਦਾ ਉੱਨੂ ਬਣਦਾ ਬਣਦਾ ਉਹ।
ਹਾਂਜੀ ਹਾਂ, ਬਿਲਕੁਲ ਬਾਈ, ਦੇਖੋ ਜਮਾ ਉਹ ਆ, ਕੋਈ ਉਹ ਨਹੀਂ ਹੈਗਾ। ਤੇ ਨੰਬਰ ਦੋ ਤੇ ਵੀਰੇ ਪ੍ਰਿਤਪਾਲ, ਇਹ ਸੀਲ ਇੰਨੀ ਆ, ਦੇਖੋ ਆਪਣੀ ਇਹੀ ਕੁਆਲਿਟੀ ਜਿਹਨੂੰ ਪਤਾ ਨਾ, ਇਹਨੂੰ ਦੇਖੋ ਲੈ ਜਿਵੇਂ ਮਰਜ਼ੀ ਇਹ ਤੇ ਦੇਖੋ
ਠੀਕ ਹੈ ਠੀਕ ਹੈ, ਮੰਨ ਹੱਥ ਥੱਲੇ ਫੇਰੀ ਚਲੋ, ਕੋਈ ਦਿੱਕਤ ਹੀ ਨਹੀਂ ਹਨਾ।
ਮਸਾ ਭਾਵੇਂ ਦੀ ਧਾਰ ਚਲੋ, ਜਿਵੇਂ ਕਹਿੰਦੇ ਹੁੰਦੇ ਆ ਬਾਈ ਸੂਣ ਤੋਂ ਪਹਿਲਾਂ ਹੀ ਇਹਦੀ ਕੋਈ ਇਹਨੂੰ ਪ੍ਰੋਬਲਮ ਹੀ ਨਹੀਂ ਇਦਾਂ ਗੱਲਾਂ ਦੀ।
ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੀ ਨਹੀਂ ਜਮਾ।
ਨਾ ਨਾ ਵੀਰੇ, ਇਹ ਕੁਆਲਿਟੀ ਹੁੰਦੀ ਆ ਵੀਰੇ, ਇੱਥੇ ਹੀ ਪਰਖੀ ਜਾਂਦੀ ਹੈ ਜਿਹੜੀ ਕੁਆਲਿਟੀ ਹੁੰਦੀ ਹੈ ਨਾ।
ਠੀਕ ਹੈ, ਥਣਾ ਥੁਣ ਵਾਲੇ ਪਾਸੇ ਜਮਾ ਓਕੇ ਆ ਹਨਾ,
ਨਾਲੇ ਮੈਂ ਕਿਹਾ ਵੀਰੇ ਦੇਖੋ ਥਣ ਪਿਓਰ ਚਾਰ, ਦੇਖੋ ਕਿੰਨਾ ਸੋਹਣਾ ਥਾਣਾ ਹੋਣੀ ਹੈ।
ਪਰੇ ਕਰਨੀ ਪੈਂਦੀ ਹੱਕ ਕੇ ਹਨਾ ਜਮਾ।
ਹਾਂ ਬਿਲਕੁਲ, ਦੇਖ ਲਓ, ਲਓ ਅਗਲੇ ਥਣ ਕਿੰਨੇ ਸੋਹਣੇ ਪ੍ਰਿਤਪਾਲ, ਦੇਖੋ ਵੀਰੇ, ਇਹ ਹੁੰਦੀ ਹੈ ਕੁਆਲਿਟੀ, ਬਰੀਡ ਇਹਨੂੰ ਕਹਿੰਦੇ ਆ ਵੀਰੇ।
ਸੋ ਸੋ ਥਣ ਥੁਣ ਜਮਾ ਓਕੇ ਆ, ਹਜੇ ਦੋ ਮਹੀਨੇ ਬਾਕੀ ਪਏ ਆ।
ਪੂਰੇ ਸੱਠ ਦਿਨਾਂ ਦੇਖੋ ਆਪਾਂ ਚੈੱਕ ਕਰਾ ਕੇ, ਜੇ ਨਾ ਆਪਣਾ ਸੌਦਾ ਹੁੰਦਾ ਆਪਾਂ ਚੈੱਕ ਕਰਾ ਕੇ ਦੇਵਾਂਗੇ ਵੀਰੇ। ਬਾਕੀ
ਕਿੰਨਾ ਕੁ ਦੁੱਧ ਦੁੱਧ ਪਾ ਦੂ ਐਸਟੀਮੇਟ ਇਹ?
ਵੀਰੇ ਆਪਣੇ ਮੂੰਹੋਂ ਪ੍ਰਿਤਪਾਲ ਆਪਾਂ ਐਵੇਂ ਹਿੱਕ ਥੱਪ ਕੇ ਕਹੀਏ ਪੰਦਰਾਂ ਦੇ ਦੂ, ਅਗਲਾ ਮੰਨ ਲਓ ਤੇਰਾਂ ਕਿਲੋ ਮੰਨ ਕੇ ਲੈ ਲਵੇ।
ਠੀਕ ਹੈ,
ਪਹਿਲੇ ਸੂਏ ਮੌਸਮ ਥੋੜੀ ਜਿਹੀ ਗਰਮੀ ਹੈ ਜ਼ਿਆਦਾ ਹਨਾ, ਤੇਰਾਂ ਕਿਲੋ ਦੁੱਧ।
ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਬਿਲਕੁਲ ਰੈਂਕ ਸਿੰਗ, ਨਿੱਕਾ ਨਿੱਕਾ ਕੁੰਡਾ ਸਿੰਗ।
ਵੀਰੇ ਓਰੀਜਨਲ ਸਿੰਗ ਆ, ਸੈਣੀ ਟੱਚ ਵੀ ਨਹੀਂ ਹੋਇਆ ਵਾ। ਆਪਾਂ ਆ ਥੋੜਾ ਜਿਹਾ ਘਸਾਇਆ ਵਾ ਹੈਗਾ ਸਾਈਡ ਤੇ, ਪਹਿਲਾਂ ਨਾ ਜਦੋਂ ਖੜਦੀ ਸੀ ਇਹ ਕੰਧ ਦੇ ਨਾਲ ਥੋੜਾ ਜਿਹਾ ਉਹ ਕਰਿਆ ਵਾ।
ਠੀਕ ਹੈ।
ਕੁਆਲਿਟੀ ਦੇਖ ਬਾਈ ਪ੍ਰਿਤਪਾਲ, ਧੌਣ ਕਿੱਦਾਂ ਦੀ ਹੈ ਸਾਰਾ।
ਸੋ ਰਾਜੀ ਸਮੀ ਬਲੀ ਵੀ, ਗੌਰ ਵੀ ਪਹਿਲਾਂ ਪੂਰੀ ਹੋਈ ਵੇ ਦੀ ਹਨਾ।
ਵੀਰੇ ਇਹ ਚਾਰ ਨਾਲ ਨਹੀਂ ਪਲੀ ਵੀ ਪ੍ਰਿਤਪਾਲ, ਨਾਲੇ ਆਪਣੇ ਵਾਲਾ ਕੰਮ ਨਹੀਂ ਵੀ ਚਾਰ ਪਾ ਕੇ ਨਹੀਂ, ਦਾਣੇ ਤੇ ਪਲੀ ਵੀ ਆ ਕੱਟੀ।
ਠੀਕ ਹੈ, ਦਾਣੇ ਦੇ ਖੁਰਾਕ ਬਰੀਡ ਨਾਲ ਬਲੀ ਵੀ ਹਨਾ,
ਇਹ ਦੇਖੋ ਵੀਰੇ ਇੱਥੇ ਹੀ ਬਹਿ ਜਾਂਦੇ ਇਹਦੇ ਥੱਲੇ ਪ੍ਰਿਤਪਾਲ, ਦੇਖੋ ਲਓ।
ਜਿੱਥੇ ਮਰਜ਼ੀ ਬੈਠੀ ਚੱਲੋ।
ਮੈਂ ਕਿਹਾ ਕੋਈ ਪਰਵਾਹ ਹੀ ਨਹੀਂ ਬਾਈ, ਇਹਨੇ ਕੁਆਲਿਟੀ ਦਾ ਇਹੀ ਬਸ ਫਰਕ ਹੁੰਦਾ ਬਾਈ।
ਠੀਕ ਹੈ, ਤੇ ਅਰਜਨ ਕੁੰਗੜ ਦੀ ਆਪਾਂ ਫੇਸ ਕੁਆਲਿਟੀ ਵਗੈਰਾ ਦੇਖੋ। ਜਿਹੜੇ ਵੀਰੇ ਕਹਿੰਦੇ ਕਿ ਸਕੀਨ ਝੋਟੀ ਆਪਾਂ ਲੈਣੀ ਆ ਵੀ ਨਾਗ ਦਾ ਬੱਚਾ ਹੀ ਲੈਣਾ ਜਮਾ, ਉਹ ਚੀਜ਼ ਆ ਹਨਾ।
ਹਾਂਜੀ ਹਾਂ ਬਿਲਕੁਲ ਬਾਈ ਬਿਲਕੁਲ।
ਤੇ ਦਿਨ ਸਹੀ ਦੋ ਮਹੀਨੇ ਬਾਕੀ ਆ,
ਵੀਰੇ ਪੂਰੇ ਦੋ ਮਹੀਨੇ ਦੇਖੋ, ਪੰਜ ਚਾਰ ਦਿਨ ਇੱਧਰ ਉੱਧਰ ਹੋ ਸਕਦਾ, ਡਾਕਟਰ ਦੇ ਚੈੱਕ ਕਰਨ 'ਚ ਵੀ ਫਰਕ ਹੋ ਜਾਂਦਾ, ਕੋਈ ਪੰਜ ਦਿਨ ਵੱਧ ਵੀ ਲੈ ਸਕਦੀ ਹੈ, ਪੰਜ ਦਿਨ ਪਹਿਲਾਂ ਵੀ ਸੂ ਸਕਦੀ ਹੈ।
ਪਰ ਲਾਉਣ ਲੱਗ ਗਈ ਹਨਾ ਇਹ।
ਹਾਂ ਥੱਲੇ ਹਾਲੇ ਤਾਂ ਕੁਝ ਵੀ ਨਹੀਂ ਹੈ ਨਾ ਇਹਦਾ, ਦੇਖੋ ਸਾਰਾ ਇਹਨੇ ਕਿੰਨਾ ਸੋਹਣਾ ਲੇਵਾ ਤਿਆਰ ਕਰੂਗੀ ਟਾਈਮ ਤੇ ਆ ਕੇ।
ਠੀਕ ਹੈ, ਤੇ ਭਾ ਭਾਂਤਾ ਇਹਦਾ ਕੀ ਹੋਊਗਾ?
ਵੀਰੇ ਪ੍ਰਿਤਪਾਲ ਜਮਾ ਜਾਇਜ਼ ਹੀ ਰੇਟ ਹੈ ਇਹਦਾ, ਕੋਈ ਬਾਹਲਾ ਨਹੀਂ ਹੈਗਾ। ਪ੍ਰਾਈਜ਼ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ, ਇੱਕ ਲੱਖ ਦਸ ਹਜ਼ਾਰ ਦੀ ਆਪਾਂ ਦੇ ਦਾਂਗੇ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ ਵਿੱਚੋਂ।
ਚਲੋ ਦੂਰੋਂ ਆਊਗਾ ਆਪਾਂ ਕਰ ਦਿਆਂਗੇ, ਪਰ ਜ਼ਿਆਦਾ ਨਹੀਂ ਹੋਣਾ। ਐਦਾਂ ਦੀ ਕੁਆਲਿਟੀ ਨਹੀਂ ਪ੍ਰਿਤਪਾਲ ਮਿਲਦੀ ਵੀਰੇ। ਇੱਕ ਲੱਖ ਦਸ ਹਜ਼ਾਰ ਦੇਖੋ ਜਿਹਨੂੰ ਨਹੀਂ ਪਤਾ, ਆਪਾਂ ਐ ਨਹੀਂ ਕਹਿੰਦੇ, ਉਹ ਤਾਂ ਅਗਲਾ ਕਹਿੰਦਾ ਜ਼ਿਆਦਾ, ਪਰ ਜੇ ਹੁਣ ਆਪਾਂ ਹਰਿਆਣੇ ਚੋਂ ਕੱਟੀ ਲੈਣ ਜਾਂਦੇ ਹਾਂ ਨਾ ਸਾਲ ਦੀ ਡੇਢ ਸਾਲ ਦੀ, ਉਹ ਵੀ ਆਪਾਂ ਨੂੰ ਚਾਲੀ ਪੰਤਾਲੀ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਚੰਗੀ ਕੁਆਲਿਟੀ ਦੀ।
ਠੀਕ ਹੈ, ਲੱਖ ਹਜ਼ਾਰ ਰੁਪਏ। ਬਾਕੀ ਬਰੀਡ ਦੇ ਮੁੱਲ ਆ ਇਹਦਾ, ਇਹਨੇ ਬੱਚੇ ਬੁੱਚੇ ਚੰਗੇ ਦੇ ਗਾਹਾਂ ਨਸਲ ਵਧੀਆ ਤਿਆਰ ਕਰ ਦੂ ਹਨਾ।
ਬਿਲਕੁਲ ਹਾਂਜੀ ਹਾਂ, ਟੀਕਾ ਵੀ ਵਧੀਆ ਲੱਗਿਆ ਹੋਇਆ ਬਾਈ। ਬਾਕੀ ਐਦਾਂ ਦੀ ਝੋਟੀ ਆਪਣੇ ਜੇ ਆਪਾਂ ਲੈਣ ਲੱਗ ਜਾਈਏ ਨਾ ਪੰਜ ਚਾਰ ਪਿੰਡਾਂ 'ਚ ਕੋਈ ਵੀ ਨਿਕਲਦੀ ਐ ਐਦਾਂ ਦੀ।
ਠੀਕ ਹੈ, ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਹਾਂਜੀ ਨੱਬੇ ਚਾਰ ਸਤਾਰਾਂ ਚਾਲੀ ਚਾਰ ਬਹੱਤਰ ਬਾਈ।
ਸੋ ਮੁਰ੍ਹਾ ਨਸਲ ਦੀ ਝੋਟੀ ਅਰਜਨ ਕੁੰਗੜ ਦੀ ਆਪਾਂ ਪਹਿਲਾ ਸੂਆ ਪਲੂਣ ਸੁੰਦੀ ਆ, ਮੂੰਹੋਂ ਦੋਂਦੀ ਕਨਫਰਮ ਆ ਜਮਾ ਹਨਾ।
ਹਾਂ ਕਲੀਅਰ ਬਾਈ, ਦੋ ਦੰਦ ਆ ਵੀਰੇ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।